ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ, ਜੈ ਗੁਰੂ। ਮੈਂ ਸ਼ਕਤੀ ਦਇਆਵਾਨ, ਪ੍ਰੈਜ਼ੀਡੈਂਟ, ਅਖਿਲ ਭਾਰਤੀ ਵਾਲਮੀਕਿ ਸੈਨਾ। ਮਾ ਨਿਸ਼ਾਦ ਪ੍ਰਿਸ਼ਠਾ ਤਵਮ ਗਮਿਸ਼ਾਸੀ ਸਮਾ ਯਤ ਕਰੋਸ਼ ਦੇਵਤੀ ਕਾਮੋਤਮ। ਇਹ ਉਹ ਸ਼ਲੋਕ ਨੇ ਜਿਹੜੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਮੁਖ ਚੋਂ ਨਿਕਲੇ, ਜੋ ਕਿ ਸੰਸਾਰ ਦੇ ਪ੍ਰਥਮ ਸ਼ਿਕਸ਼ਕ ਹੋਏ ਨੇ ਔਰ ਉਹਨਾਂ ਨੇ ਸੰਸਾਰ ਨੂੰ ਗਿਆਨ ਦਿੱਤਾ। ਉਹਨਾਂ ਕੋਲੋਂ ਕਈ ਰਿਸ਼ੀ ਮੁਨੀਆਂ ਨੇ ਸਿੱਖਿਆ ਪ੍ਰਾਪਤ ਕੀਤੀ ਔਰ ਗਿਆਨ ਪ੍ਰਾਪਤ ਕੀਤਾ। ਲਵ ਕੁਸ਼ ਨੇ ਉਹਨਾਂ ਕੋਲੋਂ ਸਿੱਖਿਆ ਪ੍ਰਾਪਤ ਕੀਤੀ। ਅਖਿਲ ਭਾਰਤੀ ਵਾਲਮੀਕੀ ਸੈਨਾ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਪੰਜਾਬ ਸਰਕਾਰ ਨੂੰ ਇਹ ਮੰਗ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਤੇ ਕਾਲਜ, ਯੂਨੀਵਰਸਿਟੀ ਹੋਣੀ ਚਾਹੀਦੀ ਹੈ। ਔਰ ਮੈਂ ਇਹੋ ਮੰਗ ਅਖਿਲ ਭਾਰਤੀ ਵਾਲਮੀਕੀ ਸੈਨਾ ਦੇ ਮਾਧਿਅਮ ਤੋਂ ਪੰਜਾਬ ਸਰਕਾਰ ਅੱਗੇ ਫੇਰ ਰੱਖਣਾ ਕਿ ਪੰਜਾਬ ਦੇ ਵਿੱਚ ਪਹਿਲ ਦੇ ਆਧਾਰ ਤੇ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਤੇ ਯੂਨੀਵਰਸਿਟੀ ਕਾਇਮ ਕੀਤੀ ਜਾਵੇ ਔਰ ਵਾਲਮੀਕੀ ਸਮਾਜ ਦੀ ਭਾਵਨਾ ਦਾ ਸਨਮਾਨ ਕੀਤਾ ਜਾਵੇ। ਔਰ ਇੱਥੇ ਮੈਂ ਆਪਣੇ ਜੁਝਾਰੂ ਵੀਰ, ਯੋਧਾ ਵੀਰ ਸ਼ਾਨੂ ਵਾਲਮੀਕਨ ਜੀ ਦਾ, ਜਿਹੜੇ ਕਿ ਮੁੱਖ ਸੰਚਾਲਕ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੇ ਨੇ, ਜੋ ਸਮਾਜ ਵਾਸਤੇ ਸਰਾਹਨੀਯ ਕਾਰਜ ਕਰ ਰਹੇ ਨੇ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਦੀ ਯੂਨੀਵਰਸਿਟੀ ਕਾਇਮ ਹੋ ਸਕੇ, ਉਸ ਦੇ ਲਈ ਲਗਾਤਾਰ ਸੰਘਰਸ਼ ਕਰ ਰਹੇ ਨੇ। ਉਹਨਾਂ ਦੀਆਂ ਗੱਲਾਂ ਕੌੜੀਆਂ ਜ਼ਰੂਰ ਹੁੰਦੀਆਂ ਨੇ, ਪਰ ਉਹ ਆਪਣੇ ਦਿਲ ਦਾ ਦਰਦ ਦੱਸਦੇ ਨੇ, ਸੱਚਾਈ ਦੱਸਦੇ ਨੇ। ਵੀਰ ਸ਼ਾਨੂ ਵਾਲਮੀਕਨ ਜੀ, ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ, ਸ਼ਕਤੀ ਦਇਆਵਾਨ ਅਖਿਲ ਭਾਰਤੀ ਵਾਲਮੀਕੀ ਸੈਨਾ ਤੁਹਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੇਗੀ ਔਰ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਤੇ ਯੂਨੀਵਰਸਿਟੀ ਕਾਇਮ ਕਰਨ ਦੇ ਵਿੱਚ ਜਿੰਨਾ ਕੋਈ ਸੰਘਰਸ਼ ਦੀ ਲੋੜ ਪਏਗੀ, ਅਖਿਲ ਭਾਰਤੀ ਵਾਲਮੀਕੀ ਸੈਨਾ ਦਿਨ ਰਾਤ ਤੁਹਾਡੇ ਨਾਲ ਖੜੀ ਰਹੇਗੀ। ਔਰ ਜਲਦ ਹੀ ਇੱਕ ਸੰਯੁਕਤ ਪ੍ਰੈਸ ਕਾਨਫਰੰਸ ਕਰਕੇ ਸ਼ਾਨੂ ਵਾਲਮੀਕੀ ਜੀ ਨੂੰ ਮਿਲ ਕੇ ਇੱਕ ਰਣਨੀਤੀ ਤਿਆਰ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਦੀ ਯੂਨੀਵਰਸਿਟੀ ਕਾਇਮ ਕੀਤੀ ਜਾਣੀ ਆ ਔਰ ਇਹ ਰਣਨੀਤੀ ਤਿਆਰ ਕੀਤੀ ਜਾ ਸਕੇ। ਸੋ ਸ਼ਾਨੂ ਵਾਲਮੀਕੀ ਜੀ, ਤੁਸੀਂ ਆਪਣੇ ਆਪ ਨੂੰ ਇਕੱਲਿਆਂ ਨਾ ਸਮਝੋ, ਅਖਿਲ ਭਾਰਤੀ ਵਾਲਮੀਕੀ ਸੈਨਾ ਤੁਹਾਡੇ ਨਾਲ ਹਰ ਵੇਲੇ ਖੜੀ ਆ। ਔਰ ਮੈਂ ਆਪਣੇ ਵਾਲਮੀਕੀ ਸਮਾਜ ਦੇ ਸੰਗਠਨਾਂ ਨੂੰ ਵੀ ਅਪੀਲ ਕਰਨਾ ਕਿ ਜਿਸ ਤਰ੍ਹਾਂ ਵੀਰ ਸ਼ਾਨੂ ਜੀ ਆਪਣੀ ਆਵਾਜ਼ ਨੂੰ ਬੁਲੰਦ ਕਰ ਰਹੇ ਆ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਤੇ ਯੂਨੀਵਰਸਿਟੀ ਕਾਇਮ ਹੋਣ ਦੇ ਵਿੱਚ, ਉਸੇ ਤਰ੍ਹਾਂ ਹੀ ਹਰ ਸੰਗਠਨ ਦਾ ਫਰਜ਼ ਬਣਦਾ ਕਿ ਜਿਸ ਤਰ੍ਹਾਂ ਅਸੀਂ ਹਰ ਐਜੀਟੇਸ਼ਨ ਲੜਦੇ ਹਾਂ, ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਦੀ ਯੂਨੀਵਰਸਿਟੀ ਕਾਇਮ ਕਰਨ ਦੇ ਵਿੱਚ ਵੀ ਪੰਜਾਬ ਸਰਕਾਰ ਉਹਨੂੰ ਜਲਦੀ ਤੋਂ ਜਲਦੀ ਬਣਵਾਵੇ, ਉਸ ਲਈ ਵੀ ਸੰਘਰਸ਼ ਕਰਨਾ ਚਾਹੀਦਾ ਔਰ ਆਪਣਾ ਯੋਗਦਾਨ ਪੂਰਾ ਪੂਰਾ ਦੇਣਾ ਚਾਹੀਦਾ। ਅਖਿਲ ਭਾਰਤੀ ਵਾਲਮੀਕਿ ਸੈਨਾ ਪੰਜਾਬ ਸਰਕਾਰ ਅੱਗੇ ਫੇਰ ਇੱਕ ਵਾਰੀ ਮੰਗ ਕਰਦੀ ਆ ਕਿ ਪੰਜਾਬ ਦੇ ਵਿੱਚ ਪਹਿਲ ਦੇ ਆਧਾਰ ਤੇ ਜਲਦੀ ਤੋਂ ਜਲਦੀ ਭਗਵਾਨ ਵਾਲਮੀਕਿ ਮਹਾਰਾਜ ਦੇ ਨਾਂ ਦੀ ਇੱਕ ਯੂਨੀਵਰਸਿਟੀ ਕਾਇਮ ਕੀਤੀ ਜਾਵੇ। ਜੈ ਵਾਲਮੀਕੀ, ਜੈ ਭੀਮ।